ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਅੱਜ ਆਪਾਂ ਖੜੇ ਹਾਂ ਮਹਿੰਦਰਾ ਦੀ ਏਜੰਸੀ ਦੇ ਵਿੱਚ ਤੇ ਆਪਾਂ ਅੱਜ ਤੁਹਾਨੂੰ ਮਹਿੰਦਰਾ ਦਾ ਉਹ ਟਰੈਕਟਰ ਦਿਖਾਉਣਾ ਜਿਹੜਾ ਕਿ ਕਾਫੀ ਡਿਮਾਂਡ ਦੇ ਵਿੱਚ ਰਿਹਾ, Mahindra Yuvo Tech Plus 585 DI। ਆਪਣੇ ਨਾਲ ਸਰ ਨੇ ਮਹਿੰਦਰਾ ਤੋਂ, ਸਰ ਆਪਾਂ ਨੂੰ ਇਹਦੀ ਕੱਲੇ ਕੱਲੇ ਫੀਚਰ ਤੇ ਇਹ ਜਾਣਕਾਰੀ ਦੇਣਗੇ ਵੀ ਇਹ ਕਿੰਨੇ HP ਦਾ ਤੇ ਕਿੰਨੇ ਕਿੰਨੇ ਫੀਚਰ ਇਹਦੇ ਵਿੱਚ। ਸਰ, ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ ਜੀ। ਹਾਂਜੀ, ਸਭ ਤੋਂ ਪਹਿਲਾਂ ਆਪਣਾ ਇੰਟਰੋਡਕਸ਼ਨ ਆਪਣੇ ਚੈਨਲ ਤੇ ਦੇ ਦਿਓ ਜੀ।
ਮੇਰਾ ਨਾਮ ਅਰਵਿੰਦਰ ਸਿੰਘ ਹੈ ਜੀ। ਮੈਂ JPG Auto World Sarhind Road ਬਾਰਨ ਤੇ ਆਪਣਾ ਮਹਿੰਦਰਾ ਕੰਪਨੀ ਤੋਂ ਜੋਬ ਕਰਦਾ। ਤੇ ਸਰ ਵੀਰ ਜੀ, ਸਾਡੇ ਪਹਿਲੇ ਵੀ ਚਲੋ ਕਈ ਰਿਵਿਊ ਲੈ ਗਏ ਨੇ, ਤਾਂ ਜਿਹੜਾ ਮਹਿੰਦਰਾ ਨੇ ਇਹ ਟਰੈਕਟਰ ਕੱਢਿਆ, ਇਹ ਜ਼ਿਮੀਂਦਾਰ ਦੇ ਬਿਲਕੁਲ ਹੱਕ ਦਾ ਟਰੈਕਟਰ ਕੱਢਿਆ ਜੀ।
ਠੀਕ ਹੈ, ਠੀਕ ਹੈ ਜੀ।
ਖਰਚੇ ਪੱਖੋਂ, ਖਿਚਾਈ ਪੱਖੋਂ, ਸੇਲ ਪੱਖੋਂ।
ਹਾਂਜੀ ਹਾਂਜੀ ਹਾਂਜੀ।
ਉਹ ਟਰੈਕਟਰ ਇੰਨਾ ਵਿਕਿਆ ਸੀ ਕਿਉਂਕਿ ਪਿੱਛੇ ਸਕੀਮ ਵੀ ਜੋ ਕੰਪਨੀ ਚੱਲਦੀ ਰਹੀ ਹੈ ਪੋਟਾਟੋ ਸਪੈਸ਼ਲ ਕਰਕੇ, ਉਹਦੇ ਤੇ ਟਰੈਕਟਰ ਅਸੀਂ ਬਹੁਤ ਵੇਚਿਆ। ਘੱਟ ਤੋਂ ਘੱਟ 60 ਤੋਂ 70 ਟਰੈਕਟਰ ਅਸੀਂ ਇਹ ਸੇਲ ਕਰ ਚੁੱਕੇ ਹਾਂ ਜੀ।
ਵੀ ਇੰਨਾ ਡਿਮਾਂਡ ਦੇ ਵਿੱਚ ਰਿਹਾ ਟਰੈਕਟਰ ਜੀ।
ਇੰਨੀ ਡਿਮਾਂਡ ਰਹੀ ਹੈ, ਉਹ ਟਰੈਕਟਰ ਮਿਲਦਾ ਨਹੀਂ ਹੈ। ਇਹ ਵੀ ਹੁਣ ਅਸੀਂ ਇਹਦਾ ਦੋ ਤਿੰਨ ਟਰੈਕਟਰ ਇਕੱਠੇ ਚੱਕੇ ਨੇ ਜੀ ਕੰਪਨੀ ਤੋਂ ਪੀਸ। ਇਹ ਵੀ ਸਾਡੇ ਟਰੈਕਟਰ ਬੁੱਕ ਹੋਏ ਪਏ ਨੇ, ਇਹ ਵੀ ਕਿਸੇ ਨੂੰ ਦੇਣੇ ਨਹੀਂ ਅਸੀਂ।
ਠੀਕ ਹੈ, ਠੀਕ ਹੈ ਜੀ।
ਤੇ ਬੇੜੀ ਦੇ ਖਰਚਾ ਬਹੁਤ ਘੱਟ ਹੈ ਟਰੈਕਟਰ ਦਾ ਜੀ।
ਠੀਕ ਹੈ ਜੀ।
ਪਰਫਾਰਮੈਂਸ ਇੰਨੀ ਵਧੀਆ ਆਈ ਹੈ ਟਰੈਕਟਰ ਦੀ ਵੀ ਡਿਮਾਂਡ ਬਹੁਤ ਉੱਠ ਰਹੀ, ਜਿੱਥੇ ਜਾ ਰਿਹਾ ਟਰੈਕਟਰ ਦੁਬਾਰਾ ਡਿਮਾਂਡ ਕਰ ਰਿਹਾ ਕਸਟਮਰ ਦੇ।
ਵੀ ਇੰਨੀ ਡਿਮਾਂਡ ਦੇ, ਇਹਦੀ ਪਰਫਾਰਮੈਂਸ ਵਧੀਆ ਇਹਦੀ।
ਇੰਨੀ ਡਿਮਾਂਡ ਹੈ ਜੀ, ਬਹੁਤ ਵਧੀਆ ਹੈ ਜੀ।
ਠੀਕ ਹੈ। ਤੇ ਅੱਜ ਆਪਾਂ ਗੱਲ ਕਰਦੇ ਇਹਦੇ ਟਰੈਕਟਰ ਦੀ।
ਹਾਂਜੀ ਹਾਂਜੀ।
ਤੇ ਸਭ ਤੋਂ ਪਹਿਲਾਂ ਜੀ ਇਹਦਾ ਜਿਹੜਾ ਇੰਜਣ ਆ, ਉਹ ਕਿੰਨੇ HP ਦੇ ਵਿੱਚ ਆ ਰਿਹਾ ਜੀ?
ਇਹਦਾ 50 HP ਦੇ ਵਿੱਚ ਇੰਜਣ ਹੈ ਜੀ। ਇਹ ਤਾਂ 50 HP ਦੇ ਵਿੱਚ ਹੈ, ਪਰ ਜਿਹੜਾ ਕੰਮ ਹੈ, ਕੰਮ ਘੱਟੋ ਘੱਟ 55 ਤੋਂ 60 HP ਜਿੰਨਾ ਕੰਮ ਕਰ ਰਿਹਾ ਜੀ।
ਠੀਕ ਹੈ ਜੀ। ਵੀ 55 HP ਜਿੰਨਾ ਕੰਮ ਕਰਦਾ ਜੀ।
ਆਰਾਮ ਨਾਲ, ਬਿਲਕੁਲ ਆਰਾਮ ਨਾਲ ਜੀ।
ਠੀਕ ਹੈ, ਠੀਕ ਹੈ ਜੀ।
7 ਤੋਂ 8 ਫੁੱਟ ਤੱਕ ਦਾ ਆਪਣਾ ਰੋਟਾਵੇਟਰ ਆਰਾਮ ਨਾਲ ਚਲਾ ਰਿਹਾ ਜੀ। ਸੁਪਰ ਸੀਡਰ 7 ਤੋਂ 8 ਫੁੱਟ ਸੁਪਰ ਸੀਡਰ ਚਲਾ ਰਿਹਾ ਟਰੈਕਟਰ ਜੀ 4x4 ਦੇ ਵਿੱਚ।
ਠੀਕ। ਕਿੰਨੇ ਸੀਸੀ ਦਾ ਇੰਜਣ ਆ, ਕੋਈ ਪਤਾ ਹੀ ਇਹਦੇ ਵਿੱਚ?
ਇਹਦੇ ਵਿੱਚ ਸੀਸੀ ਇੱਕ ਤਕਰੀਬਨ 3000 ਡੇਢ ਦੇ ਰਹੇਗੀ ਸੀਸੀ ਜੀ ਇਹਦੇ ਦੀ।
ਠੀਕ ਹੈ, ਠੀਕ ਹੈ ਜੀ।
ਮਤਲਬ 50 HP ਚ ਆ ਗਿਆ ਤੇ ਪੀਟੀਓ ਪਾਵਰ ਵੀ ਵਧਾਤੀ ਇਹਦੀ, ਤਕਰੀਬਨ 46 ਪੀਟੀਓ HP ਆ ਜਾਂਦੀ ਹੈ ਟਰੈਕਟਰ ਦੀ ਜੀ।
ਯਾਨੀ ਪੀਟੋ ਬਾਬੂ ਜੀ ਵਧਾਈ ਆ, ਹਾਈ ਕਰੇ ਆ।
ਹਾਂਜੀ ਹਾਂਜੀ, 46 ਪੀਟੀਓ ਪਾਵਰ ਆ ਗਈ ਜੀ। ਹੁਣ ਇੰਪਲੀਮੈਂਟ ਵੀ ਹੋ ਗਏ ਸਾਰੇ ਭਾਰੀ ਹੋ ਗਏ, ਤੁਹਾਨੂੰ ਪਤਾ ਹੀ ਹੈ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਤੇ ਆਪਣਾ ਜਿਹੜੇ ਪੰਪ ਨੇ ਇਹਦੇ, ਇਹਦਾ ਸਿੰਪਲ ਮਤਲਬ ਮਾਈਕਰੋ ਪੰਪ ਦੇ ਵਿੱਚ।
ਇਹ ਮਾਈਕਰੋ ਪੰਪ ਦੇ ਵਿੱਚ ਹੈ ਸਰ, ਮਾਈਕਰੋ ਪੰਪ ਦੇ ਵਿੱਚ।
ਠੀਕ ਹੈ, ਠੀਕ ਹੈ ਜੀ।
ਤਾਂ ਹੀ ਇਹਦੀ ਜਦੋਂ ਆਰਸੀ ਤੇ ਅਸੀਂ 49.9 ਚੜ੍ਹਦੀ ਹੈ ਆਰਸੀ ਇਹਦੀ ਜੀ।
ਠੀਕ ਹੈ ਜੀ। ਮਾਈਕਰੋ ਪੰਪ ਦੇ ਵਿੱਚ ਆ ਤੇ ਡਬਲ ਪੰਪ ਲੱਗੇ ਹੋਏ ਨੇ ਨਾ ਜੀ?
ਆ ਡਬਲ ਡਬਲ ਪੰਪ ਲੱਗਿਆ ਪਿਆ ਜੀ, ਪਿੱਛੇ ਡਬਲ ਡਿਸਟ੍ਰੀਬਿਊਟਰ ਵਾਸਤੇ ਐਕਸਟਰਾ ਪੰਪ ਨਾਲ ਲੱਗਿਆ ਪਿਆ, ਕੰਪਨੀ ਲਗਾਇਆ ਪਿਆ ਜੀ।
ਟਾਈ ਵਾਸਤੇ ਅਲੱਗ ਪੰਪ ਆ। ਠੀਕ।
ਪਾਵਰ ਸਟੀਅਰਿੰਗ ਹੈ, ਉਹ ਤੇਲ 'ਚ ਬ੍ਰੇਕਾਂ ਨੇ ਹੋਇਆ ਵੀ ਆਲਮੋਸਟ ਬ੍ਰੇਕ ਹੈ ਜੀ।
ਆ ਜਿਵੇਂ ਇਹਦਾ ਜਿਹੜਾ ਫਰੰਟ ਹਿੱਸਾ ਹੈ, ਇਹ ਮਹਿੰਦਰਾ ਦਾ ਆਪ ਦਾ ਹੈ।
ਇਹ ਮਹਿੰਦਰਾ ਦਾ ਆਪਦਾ ਹੈਵੀ ਹੈ ਜੀ, ਵਧੀਆ। ਹਾਂਜੀ ਹਾਂਜੀ, ਬਿਲਕੁਲ ਹੈਵੀ ਦੇ ਵਿੱਚ ਆ, ਕੋਈ ਦਿੱਕਤ ਨਹੀਂ ਇਹਦੀ ਕਿਸੇ ਦੇ ਵਿੱਚ।
ਠੀਕ ਹੈ, ਠੀਕ ਹੈ।
ਕੋਈ ਇੱਦਾਂ ਕਹੀ ਕਹਿੰਦੇ ਵੀ ਖਰਾਬ ਹੋ ਰਿਹਾ, ਪਾਣੀ ਪੈ ਰਿਹਾ, ਕੁਝ ਨਹੀਂ ਹੋ ਰਿਹਾ ਕਿ ਘੱਟੋ ਘੱਟ ਅਸੀਂ ਮੇਰੇ ਖਿਆਲ 60 ਦੇ ਵਿੱਚ ਕੋਈ ਪੀਸ ਨਹੀਂ ਹੈ ਕਸਟਮਰ ਦੇ।
ਠੀਕ ਹੈ, ਠੀਕ ਹੈ। ਬੜੇ ਸਾਰਾ ਚੱਕਾ ਸਕਦੇ ਜੀ ਸੋ ਇਹਦੀ।
ਹਾਂਜੀ ਹਾਂ, ਸੋਚ ਚੱਕ ਦਿਖਾਣੀ ਹੈ।
ਆਪਾਂ ਤੁਹਾਨੂੰ ਮੂਹਰੋਂ ਚੱਕ ਕੇ ਦਿਖਾਉਣੇ ਆ। ਸਿੰਗਲ ਪੀਸ ਬੋਨਟ ਦੇ ਵਿੱਚ ਇਹ ਟਰੈਕਟਰ ਆ, ਪਿੱਛੇ ਤੋਂ ਮੂਹਰੇ ਨੂੰ ਉੱਠਦਾ, ਦੇਖ ਸਕਦੇ ਹੋ। ਤੇ
ਚਾਰ ਸਿਲੰਡਰ ਟਰੈਕਟਰ ਹੈ ਜੀ ਇਹ।
ਇਹ ਚਾਰ ਸਿਲੰਡਰ ਦੇ ਵਿੱਚ ਹੈ ਜੀ।
ਚਾਰ ਸਿਲੰਡਰ ਦੇ ਵਿੱਚ ਜਾਂਦਾ ਜੀ। ਕੋਈ ਜਿੰਨੇ ਮਤਲਬ ਵੀ ਸਿਲੰਡਰ ਦੇ ਵੱਧ ਜਾਂਦੇ ਨੇ, ਉਸ ਹਿਸਾਬ ਨਾਲ ਇਹਦੀ ਇੰਜਨ ਲਾਈਫ ਲੌਂਗ ਲਾਈਫ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ ਜੀ।
ਚਾਰ ਸਿਲੰਡਰ ਦਾ ਬੈਨੀਫਿਟ ਹੁੰਦਾ, ਜਿੱਦਾਂ ਤਿੰਨ ਬੰਦੇ ਕੰਮ ਕਰਦੇ ਪਏ ਨੇ, ਉਸੇ ਕੰਮ ਨੂੰ ਚਾਰ ਬੰਦੇ ਕਰ ਰਹੇ ਨੇ। ਉਹ ਥੋੜ੍ਹਾ ਕੰਮ ਵੰਡਿਆ ਗਿਆ, ਉਹਦੀ ਖਿਚਾਈ ਦਾ ਫਰਕ ਪੈ ਗਿਆ, ਖਰਚੇ ਦਾ ਫਰਕ ਪੈ ਜਾਂਦਾ ਜੀ ਇਹਦੇ ਵਿੱਚ, ਉਹਦੇ ਵਿੱਚ।
ਠੀਕ ਹੈ।
ਫਿਰ ਲੌਂਗ ਲਾਈਫ ਹੋ ਜਾਂਦੀ ਹੈ।
ਠੀਕ ਹੈ। ਇਹ ਆਪਣਾ ਡਰਾਈ ਟਾਈਪ ਏਅਰ ਫਿਲਟਰ ਦੇ ਵਿੱਚ ਆ ਰਿਹਾ ਨਾ ਜੀ?
ਹਾਂ, ਡਰਾਈ ਟਾਈਪ ਏਅਰ ਫਿਲਟਰ ਹੈ ਜੀ ਇਹਦਾ। ਰੇਡੀਏਟਰ ਲੱਗਿਆ ਪਿਆ, ਏਅਰ ਕੂਲ ਲੱਗਿਆ ਪਿਆ ਹੈ।
ਇਹਦੇ ਮੂਹਰੇ
ਏਅਰ ਕੂਲਰ ਲੱਗਿਆ ਪਿਆ ਸਾਹਮਣੇ।
ਠੀਕ ਹੈ, ਏਅਰ ਕੂਲਰ ਲੱਗਿਆ ਹੋਇਆ ਹੈ ਜੀ।
ਹਾਂਜੀ ਹਾਂ।
ਜਿਹੜਾ ਆਪਣਾ ਇਹਦਾ ਰੇਡੀਏਟਰ ਹੈ ਜੀ, ਇਹ ਆਪਣਾ ਕਾਪਰ ਦੇ ਵਿੱਚ ਹੈ ਜਾਂ ਆਪਣਾ ਐਲੂਮੀਨੀਅਮ ਦੇ ਵਿੱਚ ਹੈ ਜੀ?
ਕੂਲੈਂਟ ਆਪਣਾ। ਕਾਪਰ ਦੇ ਵਿੱਚ ਹੀ ਹੋਵੇਗਾ।
ਇਹ ਕਾਪਰ ਦੇ ਵਿੱਚ ਹੈ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਇਹ ਜਿਵੇਂ ਆਪਣਾ ਜ਼ਿਆਦਾਤਰ ਆਪਾਂ ਦੇਖਿਆ ਜੀ ਟਰੈਕਟਰ ਜਿਵੇਂ ਜਿਹੜੀਆਂ ਕੰਪਨੀਆਂ ਨੇ ਜ਼ਿਆਦਾਤਰ ਜਿਹੜਾ ਫਿਲਟਰ ਹੈ ਆਪਣਾ ਮੂਹਰੇ ਲਾਉਂਦੀਆਂ ਨੇ।
ਹਾਂਜੀ।
ਇਹ ਪਿੱਛੇ ਕਰਨ ਦਾ ਕੀ ਕਾਰਨ ਹੈ ਜੀ?
ਪਿੱਛੇ ਜੇ ਸਪੇਸ ਦਿਖਤਾ, ਸਪੇਸ ਮੁਤਾਬਕ ਹੋ ਜਾਂਦਾ ਹੈ। ਪਲੱਸ ਜਿਵੇਂ ਜਿਹੜਾ ਗਰਦਾ ਗੁਰਦਾ ਜਿਹੜਾ ਅੱਗੇ ਹੈ ਨਾ, ਆਪਣੇ ਰੇਡੀਏਟਰ ਵਗੈਰਾ ਨੂੰ ਉਹ ਪ੍ਰੋਪਰ ਹਵਾ ਵਗੈਰਾ ਮਿਲਦੀ ਰਹਿੰਦੀ ਹੈ। ਰੇਡੀਏਟਰ ਟਰੈਕਟਰ ਗਰਮ ਨਹੀਂ ਹੁੰਦਾ, ਹਵਾ ਸਹੀ ਮਿਲ ਜਾਂਦੀ ਹੈ ਜੀ।
ਤਾਂ ਕਰਕੇ ਇਹਨਾਂ ਨੇ ਵੀ ਆਹ ਪਿੱਛੇ ਕਰਤਾ।
ਪਿੱਛੇ ਲਾਤਾ, ਕੋਈ ਅੱਗੇ ਲਗਾਉਂਦੇ ਆ ਪਰ ਉਹ ਥੋੜਾ ਹਵਾ ਦਾ ਉਹ 'ਚ ਫਰਕ ਪੈ ਜਾਂਦਾ ਜੀ।
ਨਾਲੇ ਵੈਸੇ ਤਾਂ ਇੰਜਣ ਥੋੜ੍ਹਾ ਜਿਹਾ ਨੀਵਾਂ ਹੈ, ਤਾਂ ਕਰਕੇ ਉਰੇ ਥਾਂ ਵੀ ਕਾਫੀ ਸਪੇਸ ਹੈ।
ਜਗ੍ਹਾ ਸਪੇਸ ਵੀ ਹੈਗੀ ਹੈ ਤੇ ਪਲੱਸ ਉਹ ਵੀ ਫਰਕ ਪੈਂਦਾ ਹੈ ਨਾਲ।
ਹਾਂਜੀ, ਹਾਂਜੀ।
ਰੇਡੀਏਟਰ ਹਵਾ ਲੱਗਦੀ ਰਹਿੰਦੀ ਹੈ ਨਾ।
ਠੀਕ ਹੈ, ਠੀਕ ਹੈ ਜੀ। ਤੇ ਜੇਕਰ ਆਪਾਂ ਅੱਜ ਸਰ ਉੱਪਰ ਆ ਜਾਓ ਜੀ ਟਰੈਕਟਰ ਦੇ ਉੱਪਰ। ਤੇ ਸਰ ਇਹਦਾ ਟਰਾਂਸਮਿਸ਼ਨ ਆਪਣਾ ਜੀ, ਆਪਣਾ ਇਹ ਟਰਾਂਸਮਿਸ਼ਨ ਕਿੰਨੇ ਸਪੀਡ ਦੇ ਵਿੱਚ ਆਪਣਾ ਆ ਰਿਹਾ ਹੈ?
ਇਹ 12+3 ਦੇ ਵਿੱਚ ਹੈ ਜੀ, ABC gear ਦੇ ਵਿੱਚ ਆ ਰਿਹਾ ਹੈ।
ਠੀਕ ਹੈ ਜੀ।
ਕਿਉਂਕਿ ਅੱਜ ਕੱਲ੍ਹ ਆਪਾਂ ਨੂੰ ਸੁਪਰ ਸੀਡਰ ਚਲਾਉਣੇ ਹੋਰ ਕੰਮ ਕਰਨ ਵਾਸਤੇ ਤਾਂ 3 ਸਪੀਡ ਟਰੈਕਟਰ ਚਾਹੀਦੇ ਹੁੰਦੇ ਨੇ।
ਠੀਕ ਹੈ, ਠੀਕ।
ਕੰਪਨੀ ਨੇ 12+3 ਦੇ ਵਿੱਚ ਬਣਾਤਾ ਜੀ। ਇਹਦੇ ਵਿੱਚ 12 ਫਾਰਵਰਡ ਹੋ ਗਿਆ ਤੇ ਉਹ ਤਿੰਨ ਇਹਦੀਆਂ ਰਿਵਰਸ ਹੋ ਜਾਂਦੀਆਂ ਨੇ।
ਠੀਕ ਹੈ, ਠੀਕ ਹੈ ਜੀ।
ਟੋਟਲ ਇਹ ਡੀਜੀ ਸੈਂਸ ਵੀ ਲਗਾਇਆ ਪਿਆ ਇਹਦੇ ਵਿੱਚ ਕੰਪਨੀ ਨੇ ਜੀ।
ਕੀ ਚੀਜ਼ ਜੀ?
GPS system ਲਗਾਤਾ ਜੀ।
GPS system.
ਹਾਂਜੀ।
ਉਹਦਾ ਕੀ ਮਤਲਬ ਬੈਨੀਫਿਟ ਹੁੰਦਾ ਕਿਸਾਨਾਂ ਨੂੰ?
ਦਾ ਬੈਨੀਫਿਟ ਸਭ ਤੋਂ ਵੱਧ ਕਿਸਾਨ ਨੂੰ ਇਹ, ਜਿੱਦਾਂ ਮੰਨ ਲਓ ਟਰੈਕਟਰ ਤੁਹਾਡਾ ਕਿੱਥੇ ਚੱਲ ਰਿਹਾ ਹੈ, ਲੋਕੇਸ਼ਨ ਟਰੈਕ ਕਰੂਗਾ ਜੀ।
ਠੀਕ ਹੈ ਜੀ।
ਡਰਾਈਵਰ ਨੇ ਕਲੱਚ ਤੇ ਮਤਲਬ ਕਿੰਨੀ ਵਾਰ ਪੈਰ ਰੱਖਿਆ ਪਿਆ, ਉਹਦਾ ਵੀ ਤੁਹਾਨੂੰ ਦੱਸੂਗਾ, ਫੋਨ ਤੇ ਦੱਸੂਗਾ।
ਹਾਂਜੀ।
ਆਪਣਾ ਕੋਈ ਚੋਕ ਹੋ ਰਿਹਾ ਹੈ, ਇੰਜਨ ਸੀਜ਼ ਹੋ ਰਿਹਾ ਹੈ, ਗਰਮ ਹੋ ਰਿਹਾ ਹੈ, ਤਾਂ ਸਾਰਾ ਮੈਸੇਜ ਕਸਟਮਰ ਨੂੰ ਘਰੇ ਬੈਠੇ ਆਊਗਾ, ਮੰਨ ਲਓ ਟਰੈਕਟਰ ਤੇ ਚਲਾ
ਪਰ ਜਿਹੜਾ ਓਨਰ ਆ ਟਰੈਕਟਰ ਦਾ, ਤੁਹਾਨੂੰ ਉੱਥੇ ਫੋਨ ਤੇ ਪਤਾ ਲੱਗਦਾ
ਫੋਨ ਤੇ ਪਤਾ ਲੱਗ ਜਾਊਗਾ ਟਰੈਕਟਰ ਦੀ ਟੈਂਕੀ 'ਚ ਕਿੰਨੇ ਲੀਟਰ ਡੀਜ਼ਲ ਹੈ, ਤੇ ਉਹਦਾ ਪੂਰਾ ਉਹਦਾ ਮਹੀਨੇ ਦਾ ਡਾਟਾ ਆ ਜਾਂਦਾ ਹੈ, ਕਿੰਨਾ ਟਰੈਕਟਰ ਚੱਲਿਆ, ਕਿੰਨੇ ਘੰਟੇ ਚੱਲਿਆ, ਕਿੰਨਾ ਕੰਮ ਕੀਤਾ, ਕਿੰਨਾ ਵਰਕ ਕੀਤਾ।
ਠੀਕ ਹੈ, ਠੀਕ ਹੈ ਜੀ। ਤੇ ਸਰ ਜਿਵੇਂ ਇਹਦਾ ਆਪਣਾ ਫਿਊਲ ਟੈਂਕ ਹੈ ਜੀ, ਇਹਦੀ ਕਿੰਨੀ ਕਪੈਸਿਟੀ ਹੈ ਜੀ?
ਹਾਂਜੀ, ਹਾਂਜੀ। ਇਹ 50 ਤੋਂ 55 ਲੀਟਰ ਦੇ ਲੀਟਰ ਦੇ ਜੀ।
50 ਤੋਂ 55 ਲੀਟਰ ਦੀ ਇਹਦੀ ਮਤਲਬ ਕਪੈਸਿਟੀ ਹੈ ਜੀ। ਠੀਕ। ਤੇ ਜਿਵੇਂ ਆਪਣਾ ਟਰਾਂਸਮਿਸ਼ਨ ਹੈ ਤਾਂ ਇਹ ਵੀ ਆਪਣਾ ਮਹਿੰਦਰਾ ਦਾ ਆਪਣਾ ਜੀ?
ਹਾਂਜੀ, ਹਾਂਜੀ, ਇਹ ਤਾਂ ਮਹਿੰਦਰਾ ਸਾਰਾ ਟਰਾਂਸਮਿਸ਼ਨ ਆਪਦੀ ਮਹਿੰਦਰਾ ਦਾ ਜੀ।
ਇਹ ਸਾਰਾ ਟੋਟਲ ਮਤਲਬ ਜਿੰਨੇ ਵੀ ਇਹਦੇ ਪਰ ਇਹਦੇ ਵਿੱਚ ਐਕਸੈਸਰੀ ਲੱਗੀ ਹੋਈ ਵੀ ਸਾਰੀ ਟੋਟਲ ਮਹਿੰਦਰਾ ਦੀ ਹੈ ਜੀ।
ਬਿਲਕੁਲ, ਬਿਲਕੁਲ, ਮਹਿੰਦਰਾ ਖੁਦ ਬਣਾ ਰਹੀ ਹੈ ਆਪਣੇ ਦੇ ਵਿੱਚ। ਬੈਟਰੀ ਬਕਸਾ ਦਾ ਬਾਹਰ ਕਰਤਾ, ਗਾਰਡ ਇਹਦੇ ਪੂਰੇ ਹੈਵੀ ਕਰਤੇ।
ਕੱਲਾ ਕੱਲਾ ਠੀਕ ਹੈ, ਠੀਕ ਹੈ।
ਮਤਲਬ ਵੀ ਉਹ ਨਹੀਂ ਹੈਗਾ ਕਿ ਤਾਂ ਕੋਈ ਤਾਕਤ ਵਾਲੇ ਪੂਰੇ ਮਡਗਾਰਡ ਨੇ ਹੈਵੀ ਦੇ ਵਿੱਚ ਕਰਤੇ ਪੂਰੇ ਜੀ।
ਕੱਲਾ ਕੱਲਾ ਪਾਰਟ ਵੀਰੋ ਮਹਿੰਦਰਾ ਨੇ ਆਪ ਖੁਦ ਤਿਆਰ ਕੀਤਾ, ਇਹ ਨਹੀਂ ਹੈਗਾ ਵੀ ਆਪਣਾ ਪੰਪ ਕਿਸੇ ਹੋਰ ਕੰਪਨੀ ਦਾ ਲਾਤਾ ਜਾਂ ਮੂਹਰਲਾ ਫਰੰਟ ਹਿੱਸਾ ਹੋਰ ਆ, ਆਪਣਾ ਟਰਾਂਸਮਿਸ਼ਨ ਹੋਰ ਦਾ ਹੈ। ਯਾਨੀ ਸਾਰਾ ਟੋਟਲ ਮਹਿੰਦਰਾ ਨੇ ਆਪ ਖੁਦ ਤਿਆਰ ਕਰਿਆ ਹੈ। ਤੇ ਇਹਦੇ ਵਿੱਚ ਜਿਵੇਂ ਆਪਾਂ ਟਾਇਰਾਂ ਦੀ ਗੱਲ ਕਰੀਏ ਜੀ, ਟਾਇਰ ਕਿਹੜੇ ਕਿਹੜੇ ਨੰਬਰ ਦੇ ਆ ਰਹੇ ਨੇ ਜੀ ਪਿੱਛੇ ਦਾ ਮਤਲਬ ਵੀ?
ਸਲਿੱਪ। ਹਾਂਜੀ। ਇਹਦੇ ਜਿਹੜੇ ਪਿੱਛੇ ਤਾਂ ਹੈਗੇ 14 28 ਦਾ ਆ ਰਿਹਾ ਜੀ, ਪਰ ਮੂਹਰੇ 9 5 20 ਦਾ ਸਾਈਜ਼ ਹੈ ਜੀ ਇਹਦੇ।
ਹਾਂਜੀ, 9 5 20 ਦਾ ਸਾਈਜ਼ ਮੂਹਰੇ ਆ ਜੀ।
ਹਾਂ, ਬਿਲਕੁਲ 14 9 28 ਜਾਂ 9 5 20 ਦੀ ਐਕਚੁਅਲ ਉਹ ਬੈਠਦੀ ਹੈ ਜੀ। ਸਰ, ਇਹ ਤੇ ਸਲਿੱਪ ਪੀਟੋ ਲਗਾਤੀ ਗਾ।
ਠੀਕ ਹੈ।
ਆਹ ਦੇਖੋ ਜੀ, ਇੱਕ ਮਾਡਲ ਕੰਪਨੀ ਸਲਿੱਪ ਪੀਟੋ ਲਾਤੀ।
ਇਹਦਾ ਕੀ ਸਿਸਟਮ ਹੈ ਜੀ ਇਹ?
ਇਹ ਸਲਿੱਪ ਪੀਟੋ, ਇਹਦਾ ਬੈਨੀਫਿਟ ਹੁੰਦਾ ਜਿੱਦਾਂ ਮੰਨ ਲਓ ਆਪਾਂ ਨੇ ਕੋਈ ਪੀਟੋ ਦਾ ਕੰਮ ਲੈਣਾ ਆ, ਪੀਟੋ ਦਾ ਆਪਾਂ ਨੇ ਕੋਈ ਰੋਟਾਵੇਟਰ ਚਲਾਉਣਾ ਜਾਂ ਆਪਾਂ ਰੀਪਰ ਚੱਲ ਰਹੇ ਹਾਂ, ਰੀਪਰ ਦੀ ਮਸ਼ੀਨ ਚੋਕ ਹੋ ਜਾਂਦੀ ਆ।
ਹਾਂਜੀ ਹਾਂਜੀ
ਆਮ ਕਿਆ ਹੁੰਦਾ ਜੀ, ਆਪਾਂ ਨੂੰ ਵੀ ਅੱਧਾ ਪੈਡਲ ਦੱਬ ਲਓ ਮਸ਼ੀਨ ਰੁਕ ਗਈ ਜੀ, ਪੂਰਾ ਦੱਬ ਲਓ ਟਰੈਕਟਰ ਰੁਕ ਗਿਆ।
ਹਾਂਜੀ ਹਾਂਜੀ।
ਹੁਣ ਤੁਸੀਂ ਆਪਾਂ ਨੇ ਕਹਿੰਦੇ ਆ ਆਪਣੇ ਦਾ ਗੇਅਰ ਪਾ ਦੇਣਾ ਟਰੈਕਟਰ ਦਾ ਜੀ, ਗੇਅਰ ਪਾ ਕੇ ਉਸ ਤੋਂ ਬਾਅਦ ਤੁਹਾਡਾ ਆ ਪੀਟੋ ਵਾਲਾ ਕਲੱਚ ਲਗਾਤਾ, ਐਕਸਟਰਾ ਕਰਤਾ, ਇਹਨੂੰ ਕਲੱਚ ਲਗਾ ਦੋਗੇ, ਤੁਹਾਡੀ ਪੀਟੋ ਕੰਮ ਕਰਨ ਲੱਗ ਗਈ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ।
ਜੇ ਆਪਾਂ ਨੇ ਟਰੈਕਟਰ ਰੋਕਣਾ ਤਾਂ ਤੁਸੀਂ ਪੈਰ ਵਾਲਾ ਕਲੱਚ ਦੱਬੋਗੇ ਤਾਂ ਤੁਹਾਡਾ ਟਰੈਕਟਰ ਰੁਕ ਜਾਊਗਾ।
ਠੀਕ ਹੈ ਜੀ।
ਜੇ ਪਿੱਛੇ ਮਸ਼ੀਨ ਚੋਕ ਹੋ ਰਹੀ ਆ, ਮਸ਼ੀਨ ਰੋਕਣੀ ਕਰਨੀ ਹੈ, ਸਾਨੂੰ ਕਲੱਚ ਨੂੰ ਬਾਹਰ ਕੱਢਾਂਗੇ ਤਾਂ ਤੁਹਾਡੀ ਪਿੱਛੇ ਆਪਣੇ ਪੀਟੋ ਰੁਕ ਗਈ।
ਠੀਕ ਠੀਕ ਹੈ।
ਬਾਰ-ਬਾਰ ਆਪਾਂ ਨੂੰ ਮਤਲਬ ਵੀ ਕਲੱਚ ਗੇਅਰ ਕੱਢਣ ਦੀ ਲੋੜ ਨਹੀਂ ਹੁੰਦੀ,
ਵੀ ਇੱਥੋਂ ਹੀ ਆਪਣਾ ਕੰਮ ਚੱਲ ਜਾਣਾ।
ਇੱਥੇ ਤੁਹਾਡਾ ਕਲੱਚ ਕਰੀ ਜਾਏਗਾ ਬਾਰ-ਬਾਰ। ਅੱਛਾ, ਜਦੋਂ ਆਪਾਂ ਨਹੀਂ ਲੋੜ ਹੈਗੀ, ਉਹ ਟਰੈਕਟਰ ਆਪਾਂ ਨੇ ਇਹਨੂੰ ਸਿੰਗਲ ਚਲਾਉਣਾ, ਆਪਾਂ ਨੇ ਰੋਟਾਵੇਟਰ ਰੀਪਰ ਜਾਂ ਆਪਣਾ ਤੂੜੀ ਮਸ਼ੀਨ ਨਹੀਂ ਚਲਾਉਣੀ ਆਪਾਂ ਨੇ, ਤਾਂ ਤੁਸੀਂ ਇਹਨੂੰ ਅੰਗੇਜ ਕਰ ਰੱਖੋ ਤਾਂ ਤੁਹਾਡਾ ਕਲੱਚ ਸਿੰਗਲ ਨੂੰ ਚੱਲੀ ਜਾਊਗਾ, ਤੁਹਾਡੀ ਕਲੱਚ ਦੀ ਲਾਈਫ ਡਬਲ ਹੋ ਜਾਂਦੀ ਆ।
ਠੀਕ ਹੈ, ਠੀਕ
ਜਿੱਥੇ ਵਾਰ-ਵਾਰ ਅੱਧਾ ਪੈਡਲ ਦਬਦਾ ਤਾਂ ਕਲੱਚ ਫਿਰ ਦੱਬੀ ਜਾਂਦੀ ਹੈ।
ਠੀਕ ਹੈ, ਠੀਕ ਹੈ ਜੀ।
ਇਸ ਦਾ ਐਕਸਟਰਾ ਫੀਚਰ ਲਾਤਾ ਕੰਪਨੀ ਨੇ ਵੀ, ਬਹੁਤ ਵਧੀਆ ਫੀਚਰ ਹੈ।
ਜਿਹੜਾ ਆਪਣਾ 4 ਵੀਲ ਵਾਲਾ ਲੀਵਰ ਆ, ਉਹ ਕਿੱਧਰ?
ਫੋਰ ਵੀਲਰ ਆ ਲੱਗਿਆ ਸਰ, ਫੋਰ ਵੀਲਰ।
ਠੀਕ ਹੈ ਜੀ, ਇਹ ਮਤਲਬ ਅੱਗੇ ਨੂੰ ਕਰਨਾ ਪੈਂਦਾ ਜੀ?
ਹਾਂਜੀ।
ਜੇ ਅੱਗੇ ਨੂੰ ਕਰਤਾ ਤਾਂ?
ਅੱਗੇ ਨੂੰ ਹੋ ਜਾਏਗਾ ਫੋਰ ਵੀਲਰ ਹੋ ਜਾਏਗਾ, ਪਿੱਛੇ ਕਰ ਟੂ ਵੀਲਰ ਚੱਲੀ ਜਾਏਗਾ।
ਠੀਕ ਹੈ, ਠੀਕ ਹੈ ਜੀ। ਤੇ ਜਿਵੇਂ ਆਪਾਂ ਇਹਦੀ ਜੇ ਗੱਲ ਕਰੀਏ ਆਪਣੀ ਲਿਫਟ ਕਪੈਸਿਟੀ ਦੀ, ਇਹਦੇ ਵਿੱਚ ਕਿੰਨੇ ਆਪਾਂ ਨੂੰ ਸਾਧਨ ਲਿਫਟ ਕਪੈਸਿਟੀ ਮਿਲਦੀ ਹੈ?
ਹਾਂਜੀ। ਇਹ ਤੀਕੇ ਮੰਨ ਲਓ 718 ਕੁਇੰਟਲ ਲੀਟਰ ਦੀ ਲਿਫਟ ਕੁਛ ਬਣਾਤੀ ਜੀ ਇਹਦੀ।
ਠੀਕ ਹੈ, ਠੀਕ ਹੈ ਜੀ। ਮਤਲਬ ਕਾਫੀ ਵਧੀਆ।
ਵਧੀਆ ਕਰਤੀ ਉਹਨੇ, ਪਹਿਲਾਂ ਘੱਟ ਦੇ, ਪਹਿਲਾਂ 14 15 ਹੁੰਦੇ ਸੀਗੇ, ਹੁਣ ਉਹ ਲਿਫਟ ਕੁਛ ਵਧਾਤੀ ਇਹਦੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ।
ਮਤਲਬ ਵੀ ਹੈ, ਉਹ ਵੱਧ ਵੀ ਜਾਂਦੀ ਹੈ, ਅਗਰ ਹੋਰ ਵਧਾਣੀ ਹੋਵੇ ਆਪਾਂ ਨੇ ਤਾਂ ਵੱਧ ਵੀ ਜਾਂਦੀ ਹੈ, ਹੋਰ ਹੀ ਵੱਧ ਜਾਂਦੀ ਹੈ ਜੀ।
ਤਾਂ ਉਹ ਵੀ ਹੋਰ ਵੀ ਵੱਧ ਜਾਊਗੀ। ਇਹ ਜਿਵੇਂ ਆਪਾਂ ਨੂੰ ਇਹਦੇ ਵਿੱਚ ਆਕਸੀਲਰੀ ਵਾਲ ਵਗੈਰਾ ਵੀ ਮਿਲਦੇ ਨੇ ਆਪਾਂ ਨੂੰ ਜੀ?
ਹਾਂਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਪਿਆ ਸਰ, ਡਬਲ ਡਿਸਟ੍ਰੀਬਿਊਟਰ ਲੱਗਿਆ ਪਿਆ। ਇੱਧਰ ਸਾਈਡ ਤੇ ਤਾਂ ਆਪਣਾ ਲੀਵਰ ਲੱਗਿਆ ਪਿਆ ਆਪਣਾ।
ਜੋ ਡਬਲ ਡਿਸਟ੍ਰੀਬਿਊਟਰ ਆਕਸੀਲਰੀ ਵਾਲ ਲੱਗੇ ਹੋਏ ਨੇ, ਫਰੇਮ ਸਵਾਰ ਕੇ ਦਿਖਾ ਦੇ।
ਹਾਂਜੀ, ਆਹ ਦੇਖੋ ਸਾਰਾ ਲੱਗਿਆ, ਡਬਲ ਡਿਸਟ੍ਰੀਬਿਊਟਰ ਲੱਗੇ ਪਏ ਨੇ ਜੀ। ਹਾਂਜੀ ਹਾਂ,
ਤੇ ਹੋਰ
ਪਿੱਛੇ ਹਿੱਸਾ ਹੈਵੀ ਕਰਤਾ ਪੂਰਾ, ਇੰਜਨ ਦਾ, ਗੇਅਰ ਦਾ, ਪਿੱਛੇ ਸਾਰਾ ਹੈਵੀ ਕਰਤਾ। ਵੀ ਦੱਸੇ ਵੀ ਇਹ ਟਰੈਕਟਰ ਦਾ ਜਿਹੜੇ ਵੀ ਜ਼ਿਮੀਂਦਾਰ ਲੈ ਕੇ ਗਿਆ ਵੀ ਸਾਨੂੰ ਬਹੁਤ ਵਧੀਆ ਰਿਪੋਰਟ ਮਿਲੀ ਕਸਟਮਰ ਆ ਕੇ, ਉਹ ਤਾਂ ਕਹਿੰਦਾ ਵੀ ਇਹ ਵੀ ਜ਼ਿਮੀਂਦਾਰ ਦੇ ਹੱਕ ਦਾ ਟਰੈਕਟਰ ਕਿ ਆਪਾਂ ਕਿਹਾ ਜਾਵੇ ਤਾਂ ਜ਼ਿਮੀਂਦਾਰ ਦਾ ਹੱਕ ਦਾ ਟਰੈਕਟਰ ਹੈ ਜੀ ਇਹ।
ਠੀਕ ਹੈ, ਠੀਕ ਹੈ, ਠੀਕ।
ਛੋਟੇ ਛੋਟਾ, ਵੱਡੇ 'ਚ ਵੱਡਾ।
ਤੇ ਸਰ ਇੱਕ ਆਹ ਲੱਗਿਆ ਹੋਇਆ ਆਪਣਾ ਲੀਵਰ ਆਹ?
ਇਹ ਚੋਕ ਹੈ ਸਰ, ਉਹਦੇ ਵਾਸਤੇ ਆਪਣੇ ਖੋਲ੍ਹਣ ਵਾਸਤੇ, ਬੋਨਟ ਖੋਲ੍ਹਣ ਵਾਸਤੇ ਜੀ।
ਠੀਕ ਹੈ ਜੀ। ਇਹ ਬੋਨਟ ਮਤਲਬ ਵੀ ਇੱਥੋਂ ਖੁੱਲਦਾ ਹੈ ਜੀ?
ਹਾਂਜੀ, ਇਹ ਤਾਂ ਖੁਦ ਇਹਨੂੰ ਬੰਦ ਕਰਕੇ ਇਹਨੂੰ ਆਪਾਂ ਨੀਚੇ ਕਰ ਦਾਂਗੇ ਤਾਂ ਤੁਹਾਡੀ ਖੁੱਲ ਜੂਗੀ, ਚੋਕ ਖੁੱਲ ਜਾਣੀ ਆਪਣੀ।
ਠੀਕ ਹੈ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਲਾ ਕੇ ਦਿਖਾਉਨੇ ਆ ਇੱਕ ਵਾਰ। ਤੇ ਆ ਤੁਸੀਂ ਦੇਖ ਸਕਦੇ ਹੋ ਬੜੇ ਆਰਾਮ ਨਾਲ ਉਰੇ ਤੋਂ ਹੀ ਇਹਦੀ ਸੋਹ ਆ ਜਿਹੜੀ ਆਪਣਾ ਖੁੱਲ੍ਹ ਜਾਂਦੀ ਹੈ।
ਆਰਾਮ ਨਾਲ ਖੁੱਲਦੀ ਹੈ ਜੀ।
ਤੇ ਹੋਰ ਕੋਈ ਇਹਦੇ ਵਿੱਚ ਖਾਸ ਕੋਈ ਫੀਚਰ ਕੰਪਨੀ ਨੇ ਨਵਾਂ ਪਾਇਆ ਜੀ?
ਖਾਸੇ ਵੀ ਆਪਣੇ ਆਲੂਆਂ ਕਰਕੇ ਸਭ ਤੋਂ ਬੈਸਟ ਟਰੈਕਟਰ ਹੈ ਜੀ ਇਹ। ਖਰਚਾ ਘੱਟ ਹੈਗਾ।
ਇਹ ਆਲੂਆਂ ਵਾਸਤੇ ਜ਼ਿਆਦਾ ਵਰਤਿਆ ਜਾਂਦਾ ਜੀ।
ਹਾਂ, ਖਰਚਾ ਘੱਟ ਹੈ ਟਰੈਕਟਰ ਦਾ ਜੀ। ਇਸ ਦਾ ਮਾਰਕੀਟ ਟਰੈਕਟਰ ਪੂਰੀ ਆਪਣੀ ਪੂਰੀ ਮਾਰਕੀਟ ਬਣਾ ਚੁੱਕਾ ਕੰਪਨੀ ਟਰੈਕਟਰ ਦੇ ਵਿੱਚ।
ਠੀਕ ਠੀਕ
ਇਹ ਤਾਂ ਸਮਝੋ ਟਰੈਕਟਰ ਬੁਕਿੰਗ ਟਰੈਕਟਰ ਮਿਲ ਰਿਹਾ ਜੀ,
ਠੀਕ ਹੈ, ਠੀਕ ਵੀ ਬੁਕਿੰਗ ਤੇ ਮਿਲਦਾ ਜੀ।
ਬੁਕਿੰਗ ਤੇ ਮਿਲ ਰਿਹਾ। ਬਾਕੀ ਅਸੀਂ ਤੇ ਜਿਹੜੇ ਟਰੈਕਟਰ ਸਾਡੇ ਕੋਲ ਦੋ ਤਿੰਨ ਪੀਸ ਸਾਡੇ ਕੋਲ ਹੈਗੇ, ਤਾਂ ਮਤਲਬ ਅਸੀਂ ਕਸਟਮਰ ਕਾਫੀ ਡਿਸਕਾਊਂਟ ਕਰਕੇ ਦੇ ਦਾਂਗੇ। ਅਗਰ ਕਿਸੇ ਕਸਟਮਰ ਲੈਣੇ ਹੋਣ ਤਾਂ ਅਸੀਂ ਆਪਣੇ ਉਸ ਲਈ ਸਕੀਮ ਲਈ ਸੀ ਟਰੈਕਟਰ ਜੀ, ਉਹਦਾ ਬੈਨੀਫਿਟ ਕਸਟਮਰ ਨੂੰ ਮਿਲ ਜੂਗਾ ਜੇ ਕਿਸੇ ਨੇ ਲੈਣਾ ਹੋਊਗਾ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ।
ਦੋ ਕੁ ਪੀਸ ਹੀ ਰਹਿ ਗਏ ਸਾਡੇ ਕੋਲ,
ਆ ਜਾਓ ਜੀ।
ਕਸਟਮਰ ਦਾ ਬੈਨੀਫਿਟ ਬਹੁਤ ਮਿਲ ਜੂ।
ਠੀਕ ਹੈ, ਠੀਕ ਹੈ ਜੀ।
ਤਾਂ ਯਾਦ ਰੱਖੋ, ਜਿਹੜਾ ਬੰਦਾ ਲੈ ਕੇ ਜਾਊ ਵੀ ਯਾਰ ਵੀ ਟਰੈਕਟਰ ਲਿਆ ਸੀ ਮਹਿੰਦਰਾ ਦਾ, ਤਾਂ ਆਉਣਾ ਵੀ ਮਹਿੰਦਰਾ ਨੇ ਇੱਕ ਇਹ ਬਹੁਤ ਵਧੀਆ ਚੀਜ਼ ਕਰਤੀ ਜ਼ਿਮੀਂਦਾਰ ਵਾਸਤੇ ਟਰੈਕਟਰ ਦੇ ਵਿੱਚ। ਅੱਜ ਆਪਾਂ 9-9 10-10 ਲੱਖ ਰੁਪਏ ਦੂਜੇ ਟਰੈਕਟਰ ਲਗਾਈ ਜਾਂਦੇ ਨੇ ਜੀ, ਮਤਲਬ ਉਹ ਸਵਰਾਜ ਕੇ ਜਾਂ ਉੱਧਰ ਚਲੇ ਜਾ, ਪਰ ਉਹ ਉਸ ਤੋਂ ਵਧੀਆ ਕੰਮ ਕਰ ਰਿਹਾ ਤੇ ਖਰਚਾ ਉਸ ਤੋਂ ਬਹੁਤ ਘਟਾ ਕਰਕੇ ਚੱਲ ਰਿਹਾ ਕੰਮ ਕਰ।
ਇਹ ਮਾਰਾ ਚਲੋ ਜਿਵੇਂ, ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਇਹ ਮੰਨ ਕੇ ਚਲੋ ਜਿਵੇਂ ਆਪਾਂ ਕੋਈ ਕਸਟਮਰ ਪਰਚੇਜ ਕਰਦਾ ਜੀ, ਤਾਂ ਇਹਦੇ ਨਾਲ ਅਸੈਸਰੀ ਕੰਪਨੀ ਕੇ ਕੇ ਦਿੰਦੀ ਹੈ ਜੀ?
ਹਾਂਜੀ। ਤੇ ਕੰਪਨੀ ਵੱਲੋਂ ਤਾਂ ਇੱਕ ਟੌਪ ਲਿੰਕ ਟੂਲ ਕਿਟ ਤੇ ਹੁੱਕ ਵਗੈਰਾ ਲੈ ਕੇ ਜਾਂਦੀ ਹੈ। ਬਾਕੀ ਚਲੋ ਅਸੀਂ ਆਪਣੇ ਬੰਪਰ ਛੱਤਰੀ ਵਗੈਰਾ ਅਸੀਂ ਲਗਾ ਕੇ ਦੇ ਦਾਂਗੇ ਜੇ ਕਿਸੇ ਨੇ ਲੈਣਾ ਹੈ ਤਾਂ। ਜੇ ਨਹੀਂ ਲੈਣਾ ਤਾਂ ਹਾਂ, ਉਹ ਆਪਣੇ ਕੋਲ ਲੈਸ ਹੋ ਜਾਂਦਾ ਆਪਣਾ।
ਫਰੰਟ ਵੇਟ ਵਗੈਰਾ ਵੀ? ਠੀਕ ਹੈ, ਠੀਕ ਹੈ ਜੀ।
ਫਰੰਟ ਵੇਟ ਐਕਸਟਰਾ ਨੇ ਜੀ, ਜੇ ਕਿਸੇ ਨੇ ਲੈਣੇ ਉਹ ਲੱਗ ਜਾਂਦੇ ਨੇ, ਉਹਦੀ ਕੋਸਟ ਐਕਸਟਰਾ ਲੱਗਦੀ ਹੈ, ਉਹਦੀ ਕੋਸਟ ਐਕਸਟਰਾ ਲੱਗਦੀ ਹੈ।
ਉਹਦੀ ਕੋਸਟ ਐਕਸਟਰਾ ਲੱਗੂਗੀ। ਠੀਕ ਹੈ, ਠੀਕ ਹੈ।
ਕੰਪਨੀ ਨੂੰ ਸਿਰਫ ਟੌਪ ਲਿੰਕ ਟੂਲ ਕਿਟ ਤੇ ਆਪਣੇ ਹਰ ਸਮਾਨ ਹੀ ਆ ਰਿਹਾ ਵਾ।
ਕੋਈ ਛਤਰੀ ਵਗੈਰਾ ਤੁਸੀਂ, ਬੰਪਰ ਵਗੈਰਾ ਤੁਸੀਂ ਲਾ ਦਿੰਦੇ?
ਛਤਰੀ ਬੰਪਰ ਵਗੈਰਾ ਅਸੀਂ ਉਹ ਪ੍ਰੋਵਾਈਡ ਕਰਵਾ ਦਈਦਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ,
ਹਾਂਜੀ ਵੀਰੋ, ਇਹ ਸੀ ਸਰ ਜਿਨ੍ਹਾਂ ਨੇ ਆਪਾਂ ਨੂੰ Mahindra yuvo tech 585 ਦਾ ਰਿਵਿਊ ਦਿੱਤਾ। ਸਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਉਹਨੇ ਆਪਾਂ ਨੂੰ ਕੀਮਤੀ ਸਮਾਂ ਕੱਢ ਕੇ ਆਪਣਾ ਟਾਈਮ ਦਿਆ ਜੀ।
ਧੰਨਵਾਦ, ਧੰਨਵਾਦ ਤੁਹਾਡਾ ਵੀਰ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਇੱਕ ਵਾਰ ਆਪਣੇ,
ਤੁਸੀਂ ਵੀ ਆਪਣਾ ਤੁਹਾਨੂੰ ਕੀ ਸਮਾਂ ਲੈ ਕੇ ਤੁਸੀਂ ਉਹ ਜ਼ਿਮੀਂਦਾਰ ਦੇ ਫਾਇਦੇ ਦੀ ਚੀਜ਼ ਦਾ ਦੱਸ ਦਿਓ ਆ ਕੇ, ਨਵੀਂ ਚੀਜ਼ ਦੱਸ ਦਿਓ ਆ ਕੇ। ਕੋਈ ਜ਼ਿਮੀਂਦਾਰਾਂ ਨੂੰ ਅਗਰ ਜੇ ਪਤਾ ਲੱਗੂ ਤਾਂ ਹੀ ਆਪ ਪਰਚੇਜ ਕਰੂਗਾ। ਕਈ ਵਾਰੀ ਕੀ ਹੁੰਦਾ, ਦਿਮਾਗ 'ਚ ਵੀ ਬੈਠ ਜਾਂਦੀ ਆ ਵੀ ਯਾਰ ਠੀਕ ਹੈ ਯਾਰ, ਉਹ ਸਵਰਾਜ ਚੱਲਦਾ ਆ ਰਿਹਾ ਯਾਰ, ਫਲਾਣਾ ਚੱਲਦਾ ਆ ਰਿਹਾ, ਫਲਾਣਾ ਟਰੈਕਟਰ ਚੱਲਦਾ ਆ ਰਿਹਾ, ਉਹ ਲੈ ਲਈਏ।
ਹਾਂ,
ਜਿਹੜੀ ਨਵੀਂ ਚੀਜ਼ ਆਉਂਦੀ ਹੈ ਉਹਦਾ ਪਤਾ ਨਹੀਂ ਚੱਲਦਾ ਉਹਨਾਂ ਨੂੰ।
ਸਹੀ ਗੱਲ ਹੈ। ਹਾਂਜੀ ਹਾਂਜੀ,
ਤੇ ਤੁਹਾਡੇ ਮਾਧਿਅਮ ਰਾਹੀਂ ਚਲੋ ਕਸਟਮਰ ਨੂੰ ਪਤਾ ਚੱਲਦਾ ਵੀ ਨਵੀਂ ਚੀਜ਼ ਆਈ ਹੈ, ਉਹਦਾ ਫੀਚਰ ਕੀ ਹੈ, ਉਹਦਾ ਰਿਵਿਊ ਕਿਵੇਂ ਆਇਆ, ਮਾਰਕੀਟ ਰਿਵਿਊ ਕਿੱਦਾਂ ਆ ਰਿਹਾ ਟਰੈਕਟਰ ਦਾ।
ਸਹੀ ਗੱਲ ਹੈ, ਸਹੀ ਗੱਲ ਹੈ।
ਤਾਂ ਉਹ ਅਗਰ ਤੁਹਾਡੇ ਦੇਖਦਾ ਕਸਟਮਰ ਤਾਂ ਉਹਨੂੰ ਬਹੁਤ ਵਧੀਆ ਚੀਜ਼ ਆਉਂਦੀ ਬਸ ਜੀ।
ਠੀਕ ਹੈ, ਠੀਕ
ਵੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਚੀਜ਼ ਬਾਰੇ, ਮੈਂ ਵੀ ਤੁਹਾਡੇ ਚੈਨਲ ਨੂੰ ਤੁਹਾਨੂੰ ਵਧਾਈ ਦਿੰਦਾ ਇਸ ਚੀਜ਼ ਦੇ ਬਾਰੇ ਤੁਹਾਨੂੰ।
ਠੀਕ ਠੀਕ। ਇੱਕ ਵਾਰ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਮੇਰਾ ਨਾਮ ਅਰਵਿੰਦਰ ਸਿੰਘ ਹੈ ਜੀ ਤੇ ਜੇਪੀ ਆਟੋ ਵਰਲਡ ਪਟਿਆਲਾ ਤੋਂ। ਮੇਰਾ ਕੰਟੈਕਟ ਨੰਬਰ ਹੈਗਾ 9914299352, 99142 99352। ਕਿਸੇ ਵੀਰ ਨੇ ਕੋਈ ਵੀ ਟਰੈਕਟਰ ਮਹਿੰਦਰਾ ਦਾ ਜਾਂ ਨਵਾਂ ਜਾਂ ਪੁਰਾਣਾ ਟਰੈਕਟਰ ਪਰਚੇਜ ਕਰਨਾ, ਸਾਡੇ ਕੋਲੋਂ ਕੰਟੈਕਟ ਕਰ ਸਕਦਾ। ਤਾਂ ਅਸੀਂ ਮਤਲਬ ਸਰਵਿਸ ਬਹੁਤ ਵਧੀਆ ਸਾਡੀ ਹੈ, ਨੈਟਵਰਕ ਸਾਡਾ ਬਹੁਤ ਵਧੀਆ ਹੈ। ਸਰਵਿਸ ਹੋਵੇ, ਕਿਸੇ ਨੂੰ ਕਸਟਮਰ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੰਦਾ। ਸਭ ਤੋਂ ਵੱਡੀ ਗੱਲ ਟਰੈਕਟਰ ਹਰ ਕੋਈ ਵੇਚ ਦਿੰਦਾ ਜੀ, ਪਰ ਬਾਅਦ ਚੋਂ ਸਰਵਿਸ ਵਗੈਰਾ ਨਹੀਂ ਦਿੰਦਾ ਜੀ।
ਹਾਂ ਹਾਂਜੀ, ਮੇਨ ਤਾਂ ਇਹੀ ਚੀਜ਼ ਹੁੰਦਾ ਵੀ ਸਰਵਿਸ। ਹਾਂਜੀ, ਮੇਨ ਸਰਵਿਸ ਤੇ ਹੀ ਹੁੰਦਾ ਵੀ ਜੇਕਰ ਬਾਅਦ ਚੋਂ ਸਰਵਿਸ ਕਿਵੇਂ ਦੀ ਆਪਾਂ ਦਿੰਦੇ ਆ।
ਸਰਵਿਸ ਤੇ ਜੀ ਸਰਵਿਸ ਸਾਡੇ ਇੱਕ ਨੰਬਰ ਦੇ ਉੱਤੇ ਹੈ ਜੀ। ਸਾਡੇ ਜਿੰਨੇ 200-250 ਪੀਸ ਵੇਚ ਚੁੱਕੇ ਹਾਂ, ਕੋਈ ਪ੍ਰੋਬਲਮ ਨਹੀਂ ਸਾਨੂੰ ਕਸਟਮਰ।
ਠੀਕ ਠੀਕ ਹੈ ਜੀ। ਹਾਂਜੀ ਵੀਰੋ, ਇਹ ਸੀ ਸਰ ਮਹਿੰਦਰਾ ਤੋਂ, ਜਿਨ੍ਹਾਂ ਨੇ ਆਪਾਂ ਨੂੰ ਟਰੈਕਟਰ ਦੀ ਜਾਣਕਾਰੀ ਦਿੱਤੀ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਣਾ ਤੁਹਾਨੂੰ ਰਿਵਿਊ ਚ ਕਿਵੇਂ ਲੱਗਿਆ। ਜੇ ਤੁਹਾਨੂੰ ਰਿਵਿਊ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਉੱਤੇ ਕਰ ਲਓ ਪ੍ਰੈਸ। ਆਪਣੀ ਵੀਡੀਓ ਨੂੰ ਲਾਈਕ, ਕਮੈਂਟ। ਧੰਨਵਾਦ ਜੀ।